ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਘੁੰਮ ਰਹੇ ਆ ਯੂਕੇ ਉੱਤਰਾਖੰਡ, ਦੂਜਾ ਯੂਕੇ ਨਹੀਂ ਸਮਝਣਾ। ਕਈ ਵਾਰੀ ਏਦਾਂ ਹੋਇਆ, ਮੈਂ ਫੋਨ ਫਾਨ ਆਉਂਦਾ ਰਹਿੰਦਾ ਕਿਸੇ ਦਾ, ਯਾਰ ਮਿੱਤਰ ਦਾ, ਕਹਿੰਦੇ ਕਿੱਥੇ ਆ?
ਕੇ ਦੱਸ ਦਿੰਦੇ ਆ ਵੀ ਲੋਕੇਸ਼ਨ ਵੇਖ ਕੇ ਆਉਂਦੇ ਆ,
ਮੈਂ ਕਿਹਾ ਯੂਕੇ। ਬੱਲੇ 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 ਬਾਈ, ਤੂੰ ਦੱਸਿਆ ਹੀ ਨਹੀਂ ਸਾਨੂੰ।
ਲੋਕੇਸ਼ਨ ਵੇਖ ਕੇ।
ਮੈਂ ਕਿਹਾ ਹੁਣ ਯੂਕੇ ਉੱਤਰਾਖੰਡ ਯਾਰ, ਇੰਡੀਆ ਵਾਲਾ ਯੂਕੇ ਵੀ ਸਮਝ ਲਓ, ਉਹ ਵੀ ਇੱਕ ਹੈਗਾ ਰਾਜ ਆਪਣਾ। ਉਹ ਸਮਝਦੇ ਨਹੀਂ ਨਾ, ਫਿਰ ਦੂਜਾ ਯੂਕੇ ਸਮਝ ਲੈਂਦੇ। ਇਸ ਕਰਕੇ ਯੂਕੇ ਮਤਲਬ ਉੱਤਰਾਖੰਡ। ਤੇ ਅੱਜ ਆਪਾਂ ਜਾ ਰਹੇ ਹਾਂ ਪਹਾੜ 'ਚ, ਨਹੀਂ ਨਹੀਂ ਪਹਾੜ 'ਚ ਨਹੀਂ, ਪਹਾੜ ਉੱਤੇ ਜਾ ਰਹੇ ਹਾਂ ਆਪਾਂ। ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਵਿਊ ਜਿੱਥੋਂ ਜਿੱਥੋਂ ਆਪਣਾ ਪਹਾੜ ਸ਼ੁਰੂ ਹੋਊਗਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੌਣ ਗੱਡੀ ਚਲਾ ਰਿਹਾ, ਕਿਹੜੀ ਗੱਡੀ ਆ ਆਪਣੇ ਕੋਲੇ ਤੇ ਕਿੱਥੇ ਕਿੱਥੇ ਆਪਾਂ ਜਾਵਾਂਗੇ ਹੁਣ, ਉਹ ਆਪਾਂ ਸਾਰਾ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਹਨਾ। ਉਹ ਵੀ ਮਿੱਤਰ ਪਿਆਰਿਓ, ਉਹ ਲੰਘ ਗਿਆ ਮੂਰ ਦੀ, ਪਤਾ ਨਹੀਂ ਕੀ ਲੰਘਿਆ ਸੀ, ਮੁਰਗਾ, ਮੁਰਗਾ, ਪਹਾੜੀ ਮੁਰਗਾ ਲੰਘ ਗਿਆ, ਫੰਗ ਉਹਦੇ ਬਹੁਤ ਵੱਡਾ ਲੱਗਾ ਸੀ।
ਮੁਰਗਾ।
ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਪਹਿਲਾਂ ਆਪਾਂ ਬੰਦਾ ਦਿਖਾ ਦਈਏ ਜਿਹੜਾ ਗੱਡੀ ਚਲਾ ਰਿਹਾ। ਬੰਦਾ ਆਪਣਾ, ਇਹਦਾ ਨਾਮ ਵੈਸੇ ਜਿੰਦਰ ਆ। ਹਾਂ ਬਾਈ ਜਿੰਦਰ ਜੀ, ਕੀ ਹਾਲ?
ਵਧੀਆ ਬਾਈ ਜੀ,
ਇਹ ਜਿੰਦਰ ਨਹੀਂ, ਇਹ ਸੁਖਵਿੰਦਰ ਆ। ਸੁਖਵਿੰਦਰ ਬਦਲਾ ਜੱਟੀ ਤੋਂ, ਜਿਹੜਾ ਬਦਲਾ ਜੱਟੀ ਦੀ ਫਿਲਮ ਆਈ ਸੀ, ਸੁਖਵਿੰਦਰ ਸਿੰਘ ਉਹਦੇ ਵਿੱਚ ਰੋਲ ਕੀਤਾ ਬਾਈ ਨੇ। ਇਹ ਆ ਸੁਖਵਿੰਦਰ ਸਿੰਘ। ਅਸਲ 'ਚ ਇਹਦਾ ਨਾਮ ਹੈਗਾ ਜਿੰਦਰਾ, ਅਸੀਂ ਇਹਨੂੰ ਜਿੰਦਰਾ ਜਿੰਦਰਾ ਕਹਿੰਦੇ ਆ। ਹੋਰ ਬਈ ਜਿੰਦਰ, ਕੀ ਹਾਲ ਆ?
ਵਧੀਆ ਬਾਈ, ਵਧੀਆ ਵਧੀਆ।
ਜਿੰਦਰ ਗੱਡੀ ਚਲਾ ਰਿਹਾ, ਗੱਡੀ ਚਲਾ ਕੇ ਪਹਾੜ ਤੇ ਚੜ੍ਹ ਰਹੇ ਆ। ਪਹਾੜ ਉੱਚੇ ਉੱਚੇ ਪਹਾੜ ਆ, ਕਦੇ ਇੱਧਰ ਨੂੰ ਗੱਡੀ ਜਾਂਦੀ ਹੈ, ਕਦੇ ਇੱਧਰ ਨੂੰ ਗੱਡੀ ਜਾਂਦੀ ਹੈ, ਕਦੇ ਇੱਧਰ ਨੂੰ ਗੱਡੀ ਜਾਂਦੀ, ਕਦੇ ਆਹ ਦੇਖੋ ਹੁਣ ਗੱਡੀ ਇੱਧਰ ਨੂੰ ਗਈ। ਜਿੰਦਰਾ, ਕਿੱਧਰ ਨੂੰ ਜਾ ਰਹੇ ਆ?
ਹੁਣ ਸੱਜੇ ਜਾ ਰਹੇ ਆ, ਫਿਰ ਅੱਗੇ ਖੱਬੇ ਹੋ ਗਏ।
ਉੱਚੀ ਬੋਲ ਜਿੰਦਰਾ, ਉੱਚੀ।
ਹੁਣ ਖੱਬੇ ਹੋ ਗਏ, ਫਿਰ ਸੱਜੇ ਹੋ ਗਏ, ਕਦੇ ਖੱਬੇ ਹੋ ਗਏ, ਸੱਜੇ ਹੋ ਗਏ ਬਾਈ।
ਕਦੇ ਖੱਬੇ ਕਦੇ ਸੱਜੇ, ਕਦੇ ਖੱਬੇ ਕਦੇ ਸੱਜੇ, ਪਰ ਇਹ ਨਹੀਂ ਪਤਾ ਅਸੀਂ ਜਾ ਕਿੱਥੇ ਰਹੇ ਆ। ਬਸ ਅਸੀਂ ਪਹਾੜ 'ਚ ਜਾ ਰਹੇ ਆ। ਪਹਾੜ 'ਚ ਜਾ ਰਹੇ ਆ ਆਪਾਂ, ਪਹਾੜਾਂ ਵਿੱਚ ਜਾ ਰਹੇ ਆ।
ਪਹਾੜਾਂ ਜਾ ਰਹੇ।
ਠੀਕ ਆ, ਠੀਕ ਆ, ਪਹਾੜਾਂ ਵਿੱਚ ਜਾ ਰਹੇ ਆ। ਗੱਡੀ ਆਪਣੇ ਕੋਲੇ ਕਿਹੜੀ ਆ?
ਇਹ ਗੋਰਖਾ ਜੀਪ ਹੈ।
ਆਪਣੇ ਕੋਲੇ ਗੋਰਖਾ ਜੀਪ ਆ। ਤੇ ਆਹ ਦੇਖੋ ਕਿਤੇ ਕਿਤੇ ਸੜਕ ਟੁੱਟੀ ਹੋਈ ਆ, ਇਸ ਕਰਕੇ ਜਦੋਂ ਵੀ ਤੁਸੀਂ ਪਹਾੜਾਂ ਤੇ ਆਉਣਾ, ਉੱਚੀਆਂ ਗੱਡੀਆਂ ਤੇ ਆਓ, ਨੀਵੀਆਂ ਗੱਡੀਆਂ ਨੂੰ ਪਹਾੜਾਂ ਵਿੱਚ ਨਾ ਲੈ ਕੇ ਆਓ, ਕਿਉਂਕਿ ਨੀਵੀਆਂ ਗੱਡੀਆਂ ਥੱਲੇ ਲੱਗ ਜਾਂਦੀਆਂ ਨੇ ਪਹਾੜਾਂ ਦੇ ਵਿੱਚ। ਇਸ ਕਰਕੇ ਨੀਵੀਆਂ ਗੱਡੀਆਂ ਤੇ ਨਾ ਆਓ। ਜਿੰਦਰ, ਕੀ ਕਹਿਣਾ ਚਾਹੁੰਦਾ ਹੁਣ ਤੂੰ?
ਆਹ ਵੇਖੋ ਜੀ, ਬੰਦੇ ਨੂੰ ਜਦੋਂ ਗੱਡੀ 'ਚ ਦਿਮਾਗ ਖੁੱਲ੍ਹਾ ਰੱਖਣਾ ਚਾਹੀਦਾ, ਅੱਖਾਂ ਖੁੱਲ੍ਹੀਆਂ ਰੱਖਣੀ ਚਾਹੀਦੀਆਂ, ਲਾਪਰਵਾਹੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਪਹਾੜ ਹੈ।
ਸੁਣਾ ਕੋਈ ਗੱਲ। ਤੇ ਜਿੰਦਰ ਬਾਈ, ਤੂੰ ਕਿਉਂ ਕਰ ਰਿਹਾ?
ਮੈਂ ਲਾਪਰਵਾਹੀ ਨਹੀਂ ਕਰ ਰਿਹਾ।
ਅੱਛਾ,
ਸੋ ਇਹਦੇ ਵਿੱਚ ਪੂਰਾ ਖਿਆਲ ਰੱਖਣਾ ਚਾਹੀਦਾ ਵੀਰ। ਜੇ ਮਾੜਾ ਜਿਹਾ ਵੀ ਤੁਸੀਂ ਉੱਠ ਗਏ ਤਾਂ ਦੇਖੋ ਕਿੰਨੀ ਖਾਈ ਵੱਡੀ ਹੈ।
ਹਾਂ, ਆਹ ਦੇਖੋ ਖਾਈ ਦੇਖ ਲਓ। ਜਿੰਦਰ ਜੀ ਕਹਿ ਰਹੇ ਆ ਕਿ ਅੱਖਾਂ ਖੁੱਲੀਆਂ, ਮੂੰਹ ਖੁੱਲਾ, ਦਿਮਾਗ ਖੁੱਲਾ ਰੱਖਣਾ ਚਾਹੀਦਾ। ਮੂੰਹ ਵੀ ਖੁੱਲਾ ਰੱਖਣਾ ਚਾਹੀਦਾ ਨਹੀਂ, ਮੂੰਹ ਬੰਦ ਕਰ ਲਓ ਤੇ ਆਪਦਾ ਇੰਜੋਏ ਕਰਦੇ ਹੋਏ ਜਾਓ।
ਮੂੰਹ ਤਾਂ ਪਾਉਂਦੀ ਨਾ। ਆਹ ਵੇਖੋ।
ਦੋਸਤੋ, ਜਿੰਦਰ ਬਾਰੇ ਵੀ ਤੁਹਾਨੂੰ ਦੱਸਤਾ, ਸੁਖਵਿੰਦਰ ਬਾਰੇ ਵੀ ਤੁਹਾਨੂੰ ਦੱਸਤਾ ਤੇ ਬਦਲਾ ਜੱਟੀ ਦੇ ਬਾਰੇ ਵੀ ਦੱਸਤਾ। ਹੁਣ ਆਪਾਂ ਬਦਲਾ ਜੱਟੀ ਦੇ ਬਾਰੇ ਇਹਨਾਂ ਤੋਂ ਕੁਝ ਕਮੈਂਟ ਲੈ ਲੈਂਦੇ ਆ।
ਚਲੋ ਚੱਲਦੇ ਆਂ ਜਿੰਦਰ ਕੋਲੇ, ਹਨਾ, ਪੁੱਛਦੇ ਆਂ ਉਹ ਤੋਂ ਕੋਈ ਸਵਾਲ। ਜੀ ਜਿੰਦਰ ਜੀ, ਕੀ ਹਾਲ? ਹਾਲ ਤੁਸੀਂ ਪਹਿਲਾਂ ਵੀ ਦੱਸਤਾ ਸੀ, ਤੁਸੀਂ ਹੈਗੇ ਬੇਹਾਲ। ਤੇ ਬਦਲਾ ਜੱਟੀ ਦਾ ਕੋਈ ਫਿਰ ਆਪਦਾ ਡਾਇਲੌਗ ਤਾਂ ਸੁਣਾਓ।
ਡਾਇਲੌਗ ਵੇਖੋ ਜੀ, ਮੈਂ ਬਚਪਨ ਦਾ ਰੋਲ ਕੀਤਾ ਹੈ।
ਉੱਚੀ ਉੱਚੀ ਦੇਣੇ ਬੋਲੋ।
ਬਚਪਨ ਦਾ ਰੋਲ ਕੀਤਾ ਹੈ ਚਾਚੇ ਗੱਗੂ ਗਿੱਲ ਦਾ।
ਅੱਛਾ, ਤੁਸੀਂ ਬਚਪਨ ਸੀ ਉਹ ਗੱਗੂ ਗਿੱਲ ਜੀ ਦੇ ਬਚਪਨ ਦਾ ਰੋਲ ਤੁਸੀਂ ਕੀਤਾ।
ਤਾਂ ਉਹ ਫਿਰ ਮੈਂ ਬਚਪਨ 'ਚ ਰੋਲ ਕੀਤਾ, ਫਿਰ ਮੇਰੀ ਮਾਤਾ ਜੋ ਜਿਹੜੀ ਹੈ ਉਹ ਮੈਨੂੰ ਕੀ ਕਹਿੰਦੀ ਹੈ?
ਕੀ ਕਹਿੰਦੀ ਹੈ?
ਮੈਂ ਵੀ ਕਬੱਡੀ ਖੇਡਦਾ ਜਾਂ ਮੈਂ ਖੇਡਦਾ, ਤਾਂ ਮਾਤਾ ਕਹਿੰਦੀ ਹੈ, "ਜੱਗਿਆ ਡਿੱਗੀਂ ਨਾ, ਹਾਂ, ਪੁੱਠੀ ਮਾਰ ਬੇਟਿਆ।" ਹਾਂ। ਪੁੱਠੀ ਮਾਰਦਾ ਚਾਰ ਦਿਨਾਂ ਚਲਾ ਕੇ। ਹਾਂ। ਤਾਂ ਉਦੋਂ ਬਾਅਦ ਫਿਰ ਮੈਂ ਵੱਡਾ ਹੋ ਜਾਂਦਾ।
ਅੱਛਾ।
ਚਾਚੇ ਦੇ ਰੋਲ ਤੇ।
ਤੇ ਫਿਰ ਕੋਈ ਗੱਗੂ ਗਿੱਲ ਦੇ ਰੋਲ ਜਿਹੜਾ ਕੀਤਾ, ਉਹਦੀ ਗੱਲ ਸੁਣਾ ਦੇ ਭੈਣ ਦਿਆ ਵੀਰਾ।
ਉਹਦੀ ਗੱਲ ਤੁਹਾਨੂੰ ਸੁਣਾ ਦਿੰਦੇ ਆ, ਚਾਚੇ ਦੇ ਡਾਇਲੌਗ। ਹਾਂ। ਤੇ ਜਦੋਂ ਵੱਡਾ ਹੋ ਕੇ ਚਾਚਾ ਆਉਂਦਾ, ਤਾਂ ਫਿਰ ਉੱਥੇ ਜਦੋਂ ਛਿੰਦਾ, ਕਲਾਕਾਰ ਸੁਰਿੰਦਰ ਛਿੰਦਾ, ਹਾਂ, ਉਹ ਕਹਿੰਦਾ ਜਦੋਂ ਜੋਗਰਾਜ ਆਉਂਦਾ, ਕਹਿੰਦਾ ਚਾਚਾ ਗੱਗੂ ਬੋਲਦਾ, "ਜੇ ਪਹਾੜ ਨੂੰ ਧੱਕੇ ਦਿੱਤੇ ਪਹਾੜ ਡਿੱਗਦਾ, ਤਾਂ ਇਸ ਧਰਤੀ ਤੇ ਪਹਾੜ ਨਹੀਂ ਰਹਿਣਾ ਸੀ, ਓ ਭੈਣ ਦੇ ਵੀਰਾ।"
ਇਹ ਸੀ ਗੱਗੂ ਗਿੱਲ ਦਾ ਡਾਇਲੌਗ, ਭੈਣ ਦਿਆ ਵੀਰਾ। ਤਾਂ ਤੁਸੀਂ ਸੁਣ ਚੁੱਕੇ ਹੋ ਅਸਲੀ ਆਵਾਜ਼ ਸੁਖਵਿੰਦਰ ਸਿੰਘ ਦੀ, ਛੋਟੇ ਹੁੰਦਿਆਂ ਦੀ।
ਇੱਕ ਤੁਹਾਨੂੰ ਹੋਰ ਸੁਣਾ ਦਿੰਦੇ ਹਾਂ।
ਇੱਕ ਡਾਇਲੌਗ ਤੁਹਾਨੂੰ ਹੋਰ ਸੁਣਾ ਦਿੰਨੇ ਆ, ਭੈਣ ਦਿਆ ਵੀਰਾ। ਜੇ ਗੱਗੂ ਗਿੱਲ ਚਾਚਾ ਇਹ ਗੱਲ ਸੁਣ ਰਹੇ ਆ, ਭੈਣ ਦਿਆ ਵੀਰਾ, ਤਾਂ ਉਹ ਵੀ ਥੱਲੇ ਕਮੈਂਟ ਕਰੇ, ਭੈਣ ਦਿਆ ਵੀਰਾ।
ਇੱਕ ਤੁਹਾਨੂੰ ਹੋਰ ਸੁਣਾਉਂਦੇ।
ਇੱਕ ਹੋਰ ਸੁਣਾਉਣੇ, ਸੁਣਾ।
ਸਾਡੇ ਨਾਲ ਰਹਿਣਾ ਕਿ ਨਹੀਂ ਰਹਿਣਾ? ਨਹੀਂ ਰਹਿਣਾ, ਤੇਰੇ ਵਰਗੇ ਲਾਲਚੀ ਬੰਦੇ ਨਾਲ ਨਹੀਂ ਰਹਿਣਾ। 20 ਲੱਖ ਦੀ ਜ਼ਮੀਨ ਹੈ ਭੈਣ ਦੇ ਵੀਰਾ, 20 ਲੱਖ ਦੀ। ਚਾਹੇ 20 ਲੱਖ ਦੀ ਹੋਵੇ, ਚਾਹੇ 50 ਲੱਖ ਦੀ, ਅਸੀਂ ਕਿਸੇ ਦਾ ਹੱਕ ਨਹੀਂ ਦੱਬਣਾ ਜਾਣਦੇ ਭੈਣ ਦੇ ਵੀਰਾ। ਜਾ, ਅੱਜ ਤਾਂ ਤੇਰੀ ਪਾਰਟੀ ਛੱਡੀ, ਜਾ ਜਾਣਾ ਤਾਂ ਕਿਤੇ ਕਰ।
ਤੂੰ ਸਾਡੇ ਨਾਲ ਰਹਿਣਾ ਕਿ ਨਹੀਂ ਰਹਿਣਾ ਭੈਣ ਦਿਆ ਵੀਰਾ? ਇਹ ਵਰਡਿੰਗ ਸੀ ਇਹਨਾਂ ਦੀ। ਕਿਹੜੀ ਵਰਡਿੰਗ ਸੀ? ਤੂੰ ਸਾਡੇ ਨਾਲ ਰਹਿਣਾ ਜਾਂ ਨਹੀਂ ਰਹਿਣਾ ਭੈਣ ਦਿਆ ਵੀਰਾ? ਜੇ ਤੂੰ ਸਾਨੂੰ ਛੱਲੀਆਂ ਖਵਾਏਂਗਾ ਤਾਂ ਅਸੀਂ ਤੇਰੇ ਨਾਲ ਰਹਿਣਾ ਭੈਣ ਦਿਆ ਵੀਰਾ। ਜੇ ਤੂੰ ਛੱਲੀਆਂ ਨਾ ਲੈ ਕੇ ਦਿੱਤੀਆਂ, ਅਸੀਂ ਚਲੇ ਜਾਣਾ ਇੱਥੋਂ, ਚਲੇ ਜਾਣਾ ਇੱਥੋਂ। ਫਿਰ ਮੈਂ ਅੱਜ ਸਵੇਰੇ ਜਿੰਦਰ ਨੂੰ ਪੁੱਛਿਆ ਕਿ ਜਿੰਦਰ, ਜਿੰਦਰ, ਤੂੰ ਸਾਡੇ ਨਾਲ ਰਹਿਣਾ ਜਾਂ ਨਹੀਂ ਰਹਿਣਾ ਭੈਣ ਦਿਆ ਵੀਰਾ? ਤਾਂ ਜਿੰਦਰ ਕਹਿੰਦਾ, ਜੇ ਤੂੰ ਮੈਨੂੰ ਅਦਰਕ ਵਾਲੀ ਚਾਹ ਪਿਆਏਂਗਾ ਤਾਂ ਮੈਂ ਤੇਰੇ ਨਾਲ ਰਹਿਣਾ ਭੈਣ ਦਿਆ ਵੀਰਾ, ਨਹੀਂ ਮੈਂ ਚੱਲਿਆ ਪਹਾੜ ਤੇ। ਤੇ ਫਿਰ ਮੈਂ ਇਹਨੂੰ ਅਦਰਕ ਵਾਲੀ ਚਾਹ, ਕੀ ਲੱਗਦਾ ਤੁਹਾਨੂੰ, ਪਿਆਤੀ ਹੋਊ? ਮੈਂ ਇਹਨੂੰ ਅਦਰਕ ਵਾਲੀ ਚਾਹ ਨਹੀਂ ਪਿਆਈ, ਤਾਂ ਹੀ ਤਾਂ ਪਹਾੜ ਤੇ ਜਾ ਰਹੇ ਆਂ। ਹੁਣ ਇਹਨੂੰ ਪਹਾੜ ਤੇ ਜਾ ਕੇ ਅਦਰਕ ਵਾਲੀ ਚਾਹ ਪਿਆਵਾਂਗੇ। ਹੈਂ?
ਸੌਂ ਜਾਣਾ ਸੀ ਪੁੱਠਾ।
ਨਹੀਂ ਤਾਂ ਇਹਨੇ ਫਿਰ ਸੌਂ ਜਾਣਾ ਸੀ ਪੁੱਠਾ ਚਾਹ ਪੀ ਕੇ। ਹੁਣ ਚਾਹ ਦੇ ਲਾਲਚ ਜਿੰਦਰ ਆਇਆ ਤਾਂ ਪਹਾੜਾਂ 'ਚ ਜਿੰਦਰ ਨੂੰ ਪਿਆਵਾਂਗੇ ਚਾਹ।
ਪਹਾੜਾਂ 'ਚ ਪਿਆ।
ਉਹ ਦੇਖੋ ਸਾਹਮਣੇ ਇੱਕ ਕੁੱਤਾ।
ਹੁਣ ਮੈਂ ਜਿੰਦਰ ਨੂੰ ਥੱਲੇ ਜਾ ਕੇ ਪਹਾੜ ਤੋਂ ਜਿੱਥੇ ਥੋੜਾ ਜਿਹਾ ਪਲੇਨ ਏਰੀਆ ਆ ਗਿਆ, ਚਾਹ ਚੂਹ ਦੀ ਦੁਕਾਨ ਆ ਗਈ, ਉੱਥੇ ਜਿੰਦਰ ਨੂੰ ਪਿਆਵਾਂਗੇ ਚਾਹ।
ਚਾਹ ਕਿੱਦਾਂ ਦੇ ਹਾਂ।
ਤੇ ਫੇਰ ਆਪਾਂ ਪੈ ਜਾਂਗੇ ਆਪੋ ਆਪਣੇ ਰਾਹ। ਤੇ ਆਪਾਂ ਫਿਰ ਤੁਹਾਨੂੰ ਮਿਲਾਂਗੇ ਅਗਲੇ ਬਲੌਗ 'ਚ, ਅਗਲੀਆਂ ਗੱਲਾਂ ਦੇ ਨਾਲ। ਚਾਹ ਵਾਲੀ ਦੁਕਾਨ ਆ ਗਈ ਆ, ਚਾਹ ਵਾਲੀ ਦੁਕਾਨ ਖੁੱਲੀ ਆ। ਉਹ ਚਾਹ ਵਾਲੀ ਦੁਕਾਨ ਹੀ ਬੰਦ ਆ, ਜਿੰਦਰ ਦੇ ਕਰਮਾਂ 'ਚ ਇੱਥੇ ਵੀ ਚਾਹ ਨਹੀਂ ਲਿਖੀ। ਚਲੋ ਫੇਰ ਪਿਆ ਦਾਂਗੇ ਜਿੰਦਰ ਨੂੰ ਚਾਹ, ਅਗਲੇ ਸਟਾਪ ਤੇ ਪਿਆ ਦਾਂਗੇ। ਤੇ ਬਾਕੀ ਆਪਾਂ ਗੱਲਾਂ ਫਿਰ ਬਾਅਦ ਚ ਕਰਦੇ ਆਂ। ਇੰਨੀਆਂ ਕੁ ਗੱਲਾਂ ਦੇ ਨਾਲ ਆਪਾਂ ਫਤਿਹ ਅਰਜ਼ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਦੋਸਤੋ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਤੁਸੀਂ ਸਾਡਾ ਚੈਨਲ ਫੋਲੋ ਕਰਨਾ ਕਿ ਨਹੀਂ ਕਰਨਾ?
ਕਰਾਉਣਾ।